ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਆਏ ਸੇ ਪਰਵਾਨ ਹੈ, ਜਿਨ ਹਰ ਵੂਠਾ ਚਿੱਤ। ਗਾਲਹਿ ਅਲਪ ਲਾਲੀਆਂ, ਕੰਮ ਨ ਆਵੈ ਮਿੱਤ। ਮਹੱਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ, ਪੂਰਨ ਅਗਮ ਬਿਸਮਾਦ। ਨਾਨਕ ਰਾਮ ਨਾਮ ਧਨ ਕੀਤਾ, ਪੂਰੇ ਗੁਰ ਪ੍ਰਸਾਦ। ਪੌੜੀ। ਧੋਹ ਨ ਚੱਲੀ ਖਸਮ ਨਾਲ, ਲਬ ਮੋਹ ਵਿਗੁਤੇ। ਕਰਤਬ ਕਰਨ ਭਲੇਰਿਆਂ, ਮਦ ਮਾਇਆ ਸੁੱਤੇ। ਫਿਰ ਫਿਰ ਜੂਨ ਭਵਾਈਆਂ ਜਮ ਮਾਰਗ ਮੁੱਤੇ। ਕੀਤਾ ਪਾਇਣ ਆਪਣਾ ਦੁਖ ਸੇਤੀ ਜੁੱਤੇ। ਨਾਨਕ ਨਾਇ ਵਿਸਾਰਿਐ ਸਭ ਮੰਦੀ ਰੁੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜੀਵਾਰ ਦਾ 12ਵਾਂ ਸ਼ਬਦ ਹੈ ਜੀ, ਗੋੜੀ ਕੀ ਵਾਰ ਦਾ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 320 321 ਅੰਕ ਤੇ ਸੁਸ਼ੋਭਿਤ ਹੈ। ਆਓ ਵਿਚਾਰ ਨਾਲ ਜੁੜੀਏ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਆਏ ਸੇ ਪਰਵਾਨ ਹੈ, ਜਿਨ ਹਰ ਵੁੱਠਾ ਚਿੱਤ। ਨਾਨਕ ਸੰਸਾਰ ਵਿੱਚ ਆਏ ਹੋਈ ਉਹ ਪ੍ਰਵਾਨ ਹੈ, ਜਿਨ ਹਰ ਵੁੱਠਾ ਚਿੱਤ, ਜਿਨ੍ਹਾਂ ਦੇ ਚਿੱਤ ਵਿੱਚ, ਜਿਨ੍ਹਾਂ ਦੇ ਮਨ ਦੇ ਵਿੱਚ ਵੁੱਠਾ ਉਹ ਮੇਰਾ ਜਿਹੜਾ ਪਰਮਾਤਮਾ ਹੈ ਉਹ ਯਾਦ ਆਇਆ। ਅਸਲ 'ਚ ਉਹ ਪ੍ਰਵਾਨ ਹੈ। ਪ੍ਰਵਾਨ ਗਣੇ ਸਹੀ ਆਏ, ਜਿਨ ਹਰ ਨਾਮਾ ਮਨ ਮਨ। ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਸਤਿਗੁਰੂ ਕਹਿੰਦੇ ਨੇ ਪ੍ਰਵਾਨ ਉਹੀ ਸਮਝ ਜਿਨ੍ਹਾਂ ਦੇ ਮਨ ਵਿੱਚ ਪ੍ਰੀਤੀ ਨਿਰੰਕਾਰ ਨਾਲ ਲੱਗ ਗਈ, ਭਾਵ ਜਿਹੜੇ ਗੁਰੂ ਦੇ ਬਚਨਾਂ ਤੇ ਅਮਲ ਕਰਦੇ ਨੇ, ਜ਼ਿੰਦਗੀ ਸਾਰੀ ਅਮਲਾਂ 'ਚ ਗੁਜ਼ਾਰਦੇ ਨੇ। ਤਾਂ ਹੀ ਤਾਂ ਸਤਿਗੁਰੂ ਨੇ ਕਿਹਾ ਵੀ ਸ਼ੁਭ ਅਮਲਾ ਬਾਝੋ ਦੋਨੋਂ ਰੋਈ, ਨਾ ਹਿੰਦੂ ਨਾ ਮੁਸਲਮਾਨ, ਰਾਮ ਅੱਲਾ ਕੇ ਪਿੰਡ ਪ੍ਰਾਣ। ਬਈ ਮੈਂ ਤਾਂ ਉਹਦਾ ਬੰਦਾ ਹਾਂ, ਜਿਵੇਂ ਮੈਨੂੰ ਮੇਰਾ ਸਤਿਗੁਰੂ ਕਹਿੰਦਾ ਮੈਂ ਤਾਂ ਉਵੇਂ ਚੱਲਦਾ। ਕਹਿੰਦੇ ਜਿਹੜਾ ਸਤਿਗੁਰੂ ਦੇ ਬਚਨਾਂ ਤੇ ਚੱਲਣ ਲੱਗ ਗਿਆ, ਨਾਨਕ ਆਏ ਸੇ ਪ੍ਰਵਾਨ ਹੈ, ਉਹ ਪ੍ਰਵਾਨ ਹੈ ਸੰਸਾਰ ਚ ਆਇਆ। ਜਿਨ ਹਰ ਵੂਠਾ ਚਿੱਤ, ਜਿਹਦੇ ਮਨ ਦੇ ਵਿੱਚ ਨਿਰੰਕਾਰ ਦਾ ਨਾਮ ਵਸ ਗਿਆ। ਗਾਲੀ ਅਲਪ ਲਾਲੀਆਂ ਕੰਮ ਨ ਆਵੇ ਮਿੱਤ। ਗਾਲੀ ਅਲਪ ਲਾਲੀਆਂ, ਨਿਰੀਆਂ ਫੋਕੜੀਆਂ ਗੱਲਾਂ ਹੀ ਕਰਨੀਆਂ, ਅਮਲ ਨਾ ਕਰਨਾ, ਜ਼ਿੰਦਗੀ 'ਚ ਕਮਾਣਾ ਨਾ।
ਸਭ ਕਹਿੰਦੇ ਵਿਅਰਥ ਹੈ। ਇੰਜ ਸਮਝ ਲਓ ਹਾਥੀ ਨੇ ਇਸ਼ਨਾਨ ਕਰ ਲਿਆ, ਸਿਰ ਤੇ ਸੁਆਹ ਪਾ ਲਈ ਹੈ। ਭਾਵ ਨਿਰੰਕਾਰ ਦੀ ਸੰਗਤ 'ਚ ਆ ਗਿਆ, ਫਿਰ ਫੋਕੀਆਂ ਹੀ ਗੱਲਾਂ ਕਰਨ ਲੱਗ ਗਿਆ, ਕਿਧਰੇ ਜ਼ਿੰਦਗੀ 'ਚ ਅਮਲ ਨਾ ਕੀਤਾ ਗੁਰੂ ਦੀ ਗੱਲ ਨੂੰ, ਗੁਰੂ ਦੀ ਬਾਣੀ ਨੂੰ। ਕਹਿੰਦੇ ਗੱਲ ਹੀ ਅਲੱਗ ਲਾ ਲਈ, ਕੰਮ ਨਾ ਆਵੇ ਮਿੱਤ ਭਾਈ, ਇਹ ਫੋਕੜੀਆਂ ਗੱਲਾਂ ਤੇਰੇ ਕਿਤੇ ਕੰਮ ਨਹੀਂ ਆਉਣਗੀਆਂ, ਜਿੰਨੀਆਂ ਮਰਜ਼ੀ ਕਰੀ ਜਾ। ਬਾਤਾਂ ਹੀ ਇਹ ਸਮਾਨ ਗਿਰਾਵੇ, ਐਸੇ ਲੋਕਾਂ ਨੂੰ ਸਿਰ ਕਹਿ ਕਹੀ ਹੈ। ਤੇ ਸਤਿਗੁਰੂ ਕਹਿੰਦੇ ਨੇ ਗੱਲੀਂ ਗੱਲਾਂ ਸਿਰਜਣਹਾਰ ਗੱਲਾਂ ਦੇ ਨਾਲ ਸਿਰਜਣਹਾਰ ਬਣ ਜਾਣਾ, ਪਰ ਇਹ ਗੱਲਾਂ ਕਿਸੇ ਕੰਮ ਦੀਆਂ ਨਹੀਂ, ਫੋਕੀਆਂ ਨੇ। ਕੰਮ ਨਾ ਆਵੇ ਮਿੱਤ, ਹੇ ਮਿੱਤਰਾ, ਇਹ ਤੇਰੀਆਂ ਕਿਤੇ ਕੰਮ ਨਹੀਂ ਆਉਣਗੀਆਂ। ਮਹੱਲਾ ਪੰਜਵਾਂ। ਪਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ, ਪੂਰਮ ਅਪੂਰਨ ਅਗੰਮ ਬਿਸਮਾਦ। ਕਹਿੰਦੇ ਜਿਨ੍ਹਾਂ ਨੇ ਜਿਹੜੇ ਪ੍ਰਵਾਨ ਹੋ ਗਏ ਨੇ, ਨਾਨਕ ਐਸੇ ਪ੍ਰਵਾਨ ਹੈ, ਜਿਹੜੇ ਪ੍ਰਵਾਨ ਹੋ ਗਏ ਨੇ ਸੰਸਾਰ 'ਚ, ਪਾਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ, ਉਹਨਾਂ ਨੂੰ ਪਾਰ ਬ੍ਰਹਮ ਪਰਮਾਤਮਾ ਦ੍ਰਿਸ਼ਟ ਨਜ਼ਰ ਆ ਜਾਂਦਾ ਹੈ। ਕਿ ਪੂਰਨ ਅਗੰਮ ਬਿਸਮਾਦ, ਉਹ ਪੂਰਨ ਥਾਂ ਥਾਂ ਰਮਿਆ ਹੋਇਆ, ਕਿਉਂਕਿ ਘਟ ਘਟ ਮੈਂ ਹਰ ਜੋ ਵਸੈ ਸੰਤਨ ਕੇ ਉਪਕਾਰ। ਉਹੀ ਕਹੇਗਾ ਨਾ ਸੰਤ ਪੂਰਾ ਉਹੀ ਹੋਏਗਾ ਜਿਹੜਾ ਪ੍ਰਵਾਨ ਹੋ ਜਾਏਗਾ। ਕਹਿੰਦੇ ਭਾਈ ਉਹਨੂੰ ਰਮਿਆ ਹੋਇਆ ਨਿਰੰਕਾਰ ਅਗਮ ਅਗੋਚਰ, ਜਿਹੜਾ ਗਮਤਾ ਤੋਂ ਵੀ ਪਰੇ ਹੈ, ਬਿਸਮਾਦ ਖੁਸ਼ੀ ਖਿੜਾਓ ਤੋਂ ਬੜਾ ਅਨੰਤ ਹੈ। ਸਾਡੀ ਖੁਸ਼ੀ ਲਿਮਟਿਡ ਹੁੰਦੀ ਹੈ, ਉਹ ਅਨਲਿਮਟਿਡ ਹੈ। ਉਹਦੇ ਨਾਮ ਦੇ ਨਾਲ ਹੀ ਇਨਫਿਨਿਟੀ ਹੈ, ਅਨਲਿਮਟਿਡ ਸ਼ਬਦ ਹੈ। ਪੂਰਨ ਅਗਮ ਬਿਸਮਾਦ, ਜਿਹੜਾ ਪੂਰਨ ਬਣ ਜਾਂਦਾ ਉਹਨੂੰ ਪੂਰਨ ਨਿਰੰਕਾਰ ਦਿਖਣ ਲੱਗ ਜਾਂਦਾ ਹੈ। ਨਾਨਕ ਰਾਮ ਨਾਮ ਧਨ ਕੀਤਾ ਪੂਰੇ ਗੁਰ ਪ੍ਰਸਾਦ। ਕਿਉਂਕਿ ਐਸੇ ਭਗਤਾਂ ਨੇ, ਐਸੇ ਸੰਤ ਜਨਾਂ ਨੇ ਪਰਮਾਤਮਾ ਦਾ ਧਨ ਰੂਪੀ ਨਾਮ ਰੂਪੀ ਧਨ ਇਕੱਠਾ ਕਰ ਲਿਆ ਹੈ। ਕਿਉਂਕਿ ਅਸੀਂ ਕਿਤੇ ਰਸਤੇ 'ਚ ਜਾਣਾ ਹੋਵੇ ਤਾਂ ਸਾਨੂੰ ਮਾਇਆ ਦੀ ਲੋੜ ਹੈ, ਧਨ ਦੌਲਤ ਦੀ ਲੋੜ ਹੈ ਰਸਤੇ 'ਚ ਖਰਚਣ ਵਾਸਤੇ। ਪਰ ਸਤਿਗੁਰੂ ਕਹਿੰਦੇ ਨੇ ਜਦੋਂ ਇੱਥੋਂ ਲੈ ਕੇ ਨਿਰੰਕਾਰ ਦੇ ਦਰਬਾਰ ਤੱਕ ਜਾਣਾ, ਤੈਨੂੰ ਫਿਰ ਧਨ ਦੀ ਲੋੜ ਨਹੀਂ। ਇਹਨੇ ਲੋੜ ਹੈ ਕਿਹੜੇ ਧਨ ਦੀ? ਗਿਆਨ ਦੀ। ਨਹੀਂ ਤਾਂ ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ। ਕਹਿੰਦੇ ਕਰਮ ਧਰਮ ਜਿਹੜੇ ਦਿਖਦੇ ਨੇ ਸਾਰੇ ਲੁੱਟੇ ਜਾਣਗੇ, ਪਖੰਡ ਜਿਹੜੇ ਕਰਦਾ ਸਭ ਲੁੱਟਿਆ ਜਾਏਗਾ, ਪਰ ਕੀ ਨਹੀਂ ਲੁੱਟਿਆ ਜਾਏਗਾ? ਕਿਹੜਾ ਧਨ ਨਾਲ ਜਾਏਗਾ? ਨਿਰਬਾਣ kirtan ਗਾਵੋ ਕਰਤੇਗਾ, ਨਿਮਖ ਸਿਮਰਤ ਜਿਤ ਛੂਟੈ। ਕਹਿੰਦੇ ਜੇ ਵਡਿਆਈ ਕਰਨੀ ਹੈ ਨਾ, ਨਿਰਬਾਣ, ਕੋਈ ਆਸਰਾ ਨਾ ਲਈ, ਕੋਈ ਕੰਡੀਸ਼ਨ ਨਾ ਰੱਖੀ ਸਤਿਗੁਰੂ ਦੇ ਅੱਗੇ, ਕੋਈ ਇੱਛਾ ਨਾ ਰੱਖੀ। ਕਹਿੰਦੇ ਜੇ ਨਾ ਇੱਛਾ ਰੱਖੇਗਾ, ਮਨ ਭਾਉਂਦੀਆਂ ਵੀ ਦੇ ਦਿੰਦਾ, ਕਈ ਵਾਰੀ ਸੋਚਣ ਤੋਂ ਵੀ ਪਰੇ ਹੁੰਦੀਆਂ ਨੇ, ਉਹ ਇੱਛਾਵਾਂ ਪੂਰਨ ਕਰ ਦਿੰਦਾ। ਇਹ ਅਗੰਮ ਹੈ, ਇਹ ਮੇਰਾ ਸਤਿਗੁਰੂ ਅਗੰਮ ਹੈ। ਨਾਨਕ ਰਾਮ ਨਾਮ ਧਨ ਕੀਤਾ। ਕਹਿੰਦੇ ਜਿਹਨੇ ਨਿਸ਼ਕਾਮ ਹੋ ਕੇ, ਨਿਸ਼ਕਪਟ ਹੋ ਕੇ, ਬੇਈਮਾਨ ਤੋਂ ਰਹਿਤ ਹੋ ਕੇ। ਹੁਣ ਇੱਕ ਮੇਰੇ ਵਰਗਾ ਜਪਦਾ ਵੀ ਕੋਈ ਦੇਖੇਗਾ, ਕੋਈ ਵਿਚਾਰ ਸੁਣੇਗਾ ਤਾਂ ਕਰਾਂਗਾ। ਇੱਕ ਸਤਿਗੁਰੂ ਕਹਿੰਦੇ ਨੇ ਇਸ ਚੀਜ਼ ਤੋਂ ਉੱਪਰ ਉੱਠ ਕੇ ਜਦੋਂ ਕਰੇਗਾ ਸੇਵਾ, ਗੁਰੂ ਘਰ 'ਚ ਮੇਰੇ ਵਰਗਾ ਸੇਵਾ ਕਰਦਾ ਨਾ, ਚਾਰ ਬੰਦੇ ਦੇਖ ਰਹੇ ਆ ਕਿ ਨਹੀਂ ਦੇਖ ਰਹੇ, ਫਿਰ ਸੇਵਾ ਕਰਾਂ। ਸਤਿਗੁਰੂ ਕਹਿੰਦੇ ਨੇ ਜਦੋਂ ਬਿਨਾਂ ਦਿਖਾਇਆ ਸੇਵਾ ਕਰੇਗਾ, ਪ੍ਰਵਾਨ ਹੋਈ ਹੈ।
ਨਾਨਕ ਰਾਮ ਨਾਮ ਧਨ ਕੀਤਾ, ਉਹ ਪੂਰਾ ਰਾਮ ਦਾ ਨਾਮ ਰੂਪੀ ਧਨ ਹੈ ਜਿਹੜਾ ਗੁਰੂ ਅਮਰਦਾਸ ਜੀ ਨੇ ਵੀ ਇਕੱਠਾ ਕੀਤਾ, ਜਿਹਨਾਂ ਲੋਕਾਂ ਨੇ ਅਮਰੂ ਨਿਥਾਵਾਂ ਵੀ ਕਿਹਾ, ਐਸਾ ਧਨ ਇਕੱਠਾ ਕੀਤਾ। ਗੁਰੂ ਕਲਗੀਧਰ ਪਾਤਸ਼ਾਹ ਨੇ ਵੀ ਕੀਤਾ, ਚਾਰੋਂ ਦੇ ਚਾਰੋਂ ਫਰਜ਼ੰਦ ਵਾਰ ਕੇ ਧਨ ਇਕੱਠਾ ਕੀਤਾ। ਇਹ ਜਿਹਾ ਕੋਈ ਧਨ ਇਕੱਠਾ ਨਹੀਂ ਕਰ ਸਕਦਾ। ਸਤਿਗੁਰੂ ਕਹਿੰਦੇ ਨੇ ਜਿਹਨੇ ਗਿਆਨ ਦਾ ਧਨ ਇਕੱਠਾ ਕਰ ਲਿਆ ਪੂਰੇ ਗੁਰਪ੍ਰਸਾਦ, ਪੂਰੇ ਸਤਿਗੁਰੂ ਦੀ ਕਿਰਪਾ ਦੇ ਨਾਲ, ਉਹਨੂੰ ਨਿਰੰਕਾਰ ਰਮਿਆ ਹੋਇਆ ਦਿਖਣ ਲੱਗ ਗਿਆ। ਪੌੜੀ ਇੱਕ ਤਾਂ ਦਿਖਣਾ ਅਸੀਂ ਵੀ ਕਹਿ ਦਿੰਦੇ ਹਾਂ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ। ਮੇਰੇ ਵਰਗਾ ਵੀ ਕਹਿੰਦਾ ਨਿਰੰਕਾਰ ਹੈ ਜੀ, ਨਿਰੰਕਾਰ ਹੈ ਜੀ, ਪਰ ਮਨ ਨੂੰ ਕਿੰਨਾ ਕੁ ਵਿਸ਼ਵਾਸ ਹੈ ਪਤਾ ਇੱਥੇ ਲੱਗਦਾ ਹੈ, ਕਸਵੱਟੀ ਇੱਥੇ ਤੋਲੀ ਜਾਂਦੀ ਹੈ। ਧੋਹ ਨ ਚੱਲੀ ਖਸਮ ਨਾਲ ਲਬ ਮੋਹ ਵਿਗੁੱਤੇ। ਕਹਿੰਦੇ ਦੁਨੀਆ ਦੇ ਨਾਲ ਧੋਖਾ ਹੋ ਜਾਏਗਾ, ਧੜੀ ਹੋ ਜਾਏਗੀ, ਠੱਗੀ ਬੇਈਮਾਨੀ ਹੋ ਜਾਏਗੀ, ਪਰ ਧੋ ਨਾ ਚੱਲੀ ਖਸਮ ਨਾਲ, ਮੇਰੇ ਨਿਰੰਕਾਰ ਦੇ ਨਾਲ ਕੋਈ ਧੋਖਾ ਨਹੀਂ ਚੱਲ ਸਕਦਾ। ਕਿਉਂਕਿ ਇਹ ਧੋਖਾ ਸਾਡੇ ਪੰਜ ਭੂਤਕ ਸਰੀਰ ਤੱਕ ਹੈ, ਪੰਜ ਭੂਤਕ ਜੰਜਾਲਾਂ ਤੱਕ ਹੈ, ਇਹ ਤੋਂ ਬਾਅਦ ਧੋਖੇ ਨਹੀਂ ਹੈ। ਕਿਉਂਕਿ ਉਹ ਨਿਰਭਉ ਨਿਰਵੈਰ ਅਕਾਲ ਮੂਰਤ ਹੈ, ਮਰਨ ਤੋਂ ਵੀ ਰਹਿਤ ਹੈ ਉਹਦਾ। ਜਿਹੜਾ ਮਰਨ ਦੇ ਵਿੱਚ ਆਏਗਾ ਧੋਖਾ ਉਹਦੇ ਨਾਲ ਹੋਏਗਾ, ਜਿਹੜਾ ਮਰਨ ਤੋਂ ਰਹਿਤ ਉਹਦੇ ਨਾਲ ਕੋਈ ਧੋਖਾ ਨਹੀਂ ਹੋ ਸਕਦਾ। ਇਸ ਲਈ ਕਹਿੰਦੇ ਨੇ ਪੌੜੀ ਦੇ ਵਿੱਚ ਧੋ ਨਾ ਚੱਲੀ ਖਸਮ ਨਾਲ, ਕੋਈ ਧੋਖਾ ਨਹੀਂ ਚੱਲੇਗਾ ਖਸਮ ਪਰਮਾਤਮਾ ਦੇ ਨਾਲ। ਲਬ ਮੋਹ ਵਿਗੁੱਤੇ, ਤੂੰ ਲਬ ਦੇ ਵਿੱਚ ਲੱਗਿਆ ਰਹਿ, ਮੋਹ ਦੇ ਵਿੱਚ ਲੱਗਿਆ ਰਹਿ, ਹਲਕਿਆ ਰਹਿ, ਕਹਿੰਦੇ ਉਹਦੇ ਨਾਲ ਕੋਈ ਧੋਖਾ ਨਹੀਂ ਹੋਏਗਾ। ਕਰਤਬ ਕਰਨ ਭਲੇਰਿਆਂ ਮਤ ਮਾਇਆ ਸੁੱਤੇ। ਕਰਤਬ ਕਰਨ ਭਲੇਰਿਆਂ, ਕਹਿੰਦੇ ਕੰਮ ਕਰਦਾ ਹੈ ਪਰ ਉਹਨੂੰ ਭੁੱਲ ਕੇ। ਮਦ ਮਾਇਆ ਸੁੱਤੇ, ਮਾਇਆ ਦੇ ਮਦ ਵਿੱਚ, ਮਦ ਕਹਿੰਦੇ ਨੇ ਸ਼ਰਾਬ ਨੂੰ, ਸ਼ਰਾਬ ਦੇ ਨਸ਼ੇ 'ਚ ਮਸਤ ਹੋਇਆ ਪਿਆ। ਹੁਣ ਮਾਇਆ ਨੂੰ ਸ਼ਰਾਬ ਕਿਹਾ। ਸਤਿਗੁਰੂ ਕਹਿੰਦੇ ਨੇ ਜੋ ਕੁਛ ਦਿਖ ਰਿਹਾ ਸਾਰਾ ਹੀ ਤਾਂ ਮਾਇਆ ਹੈ, ਤੇ ਮਾਇਆ ਨੂੰ ਨਾਗਣ ਕਿਹਾ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜੋ ਇਸਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ। ਜਿਹੜਾ ਇਹਦੀ ਸੇਵਾ ਕਰਦਾ ਮਾਰਦੀ ਉਹਨੂੰ ਹੀ ਹੈ, ਭਾਵ ਮਾਇਆ ਕਾਰਨ ਹੀ ਮੌਤ ਹੁੰਦੀ ਹੈ। ਫਿਰ ਸਤਿਗੁਰੂ ਕਹਿੰਦੇ ਨੇ ਕਰਤੱਵ ਕਰਨ ਭਲੇਰਿਆਂ ਮਦ ਮਾਇਆ ਸੁੱਤੇ, ਮਾਇਆ ਦੇ ਨਸ਼ੇ ਦੇ ਵਿੱਚ ਧੁੱਤ ਹੋ ਕੇ ਸੁੱਤਾ ਰਹਿੰਦਾ ਹੈ। ਫਿਰ ਫਿਰ ਜੂਨ ਪਵਾਈਨ ਜਮ ਮਾਰਗ ਮੁੱਤੇ, ਫਿਰ ਮੁੜ ਮੁੜ ਕੇ ਜੂਨਾਂ ਦੇ ਵਿੱਚ ਭਟਕਦਾ ਰਹਿੰਦਾ ਹੈ। ਜਮ ਮਾਰਗ ਮੁੱਤੇ, ਜਮਾਂ ਦੇ ਮਾਰਗ ਦੇ ਵਿੱਚ ਇੰਜ ਸਿੱਟਿਆ ਜਾਂਦਾ ਹੈ ਜਿਵੇਂ ਨੀ ਖਸਮਾ ਕੋਈ ਹੋਵੇ, ਜਿਵੇਂ ਕੋਈ ਨੀ ਖਸਮੀ ਜਨਾਨੀ ਹੋਵੇ ਨਾ, ਜਿਹਦਾ ਪਤੀ ਮਰ ਜਾਏ ਉਹਨੂੰ ਲੋਕ ਪੁੱਛਦੇ ਨਹੀਂ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਉਹ ਵੀ ਮਨੁੱਖ ਇਸ ਤਰ੍ਹਾਂ ਹੀ ਸਮਝੋ ਨੀ ਖਸਮਾ ਸਿੱਟਿਆ ਜਾਂਦਾ ਹੈ। ਕੀਤਾ ਪਾਇਣ ਆਪਣਾ ਦੁੱਖ ਸੇਤੀ ਜੁੱਤੇ, ਕਿਉਂਕਿ ਉਹ ਆਪਣਾ ਕੀਤਾ ਹੋਇਆ ਆਪ ਪਾ ਲੈਂਦਾ ਹੈ, ਦੁੱਖ ਸੇਤੀ ਜੁੱਤੇ, ਦੁੱਖਾਂ ਦੇ ਵਿੱਚ ਜੁੜਿਆ ਰਹਿੰਦਾ ਹੈ ਸਾਰੀ ਉਮਰ। ਨਾਨਕ ਨਾਏ ਵਿਸਾਰੇ ਸਭ ਮੰਦੀ ਰੁੱਤੇ। ਨਾਨਕ ਨਾਏ ਵਿਸਾਰੇ, ਹੈ ਨਾਨਕ ਜੇ ਨਿਰੰਕਾਰ ਦਾ ਨਾਮ ਵਿਸਾਰ ਦਿੱਤਾ, ਸਭ ਮੰਦੀ ਰੁੱਤੇ, ਸਭ ਮੰਦੀ, ਮੰਦੀ ਭਾਵ ਗੰਦੀ ਰੁੱਤੇ ਭਾਵ ਜ਼ਿੰਦਗੀ ਕਹਿ ਲੋ ਜਾਂ ਇਹ ਰੁੱਤਾਂ ਕਹਿ ਲੋ, ਚਾਰ ਰੁੱਤਾਂ ਫਿਰਦੀਆਂ ਨੇ। ਸਤਿਗੁਰੂ ਕਹਿੰਦੇ ਨੇ ਸਾਰਾ ਕੁਝ ਮੰਦਾ ਹੈ ਜੇ ਨਿਰੰਕਾਰ ਵਿਸਰ ਗਿਆ, ਵਿਸਰ ਗਿਆ। ਖਾਣਾ ਪੀਣਾ ਹੱਸਣਾ ਸੋਣਾ ਵਿਸਰ ਗਿਆ ਹੈ, ਮਰਨਾ ਕਹਿੰਦੇ ਬਸ ਸਾਰਾ ਕੁਝ ਯਾਦ ਹੈ, ਨਿਰੰਕਾਰ ਭੁੱਲ ਗਿਆ, ਮਰਨਾ ਭੁੱਲ ਗਿਆ। ਇਹਨੂੰ ਜਿਹੜਾ ਵਾਅਦਾ ਕਰਕੇ ਆਇਆ ਸੀ ਨਾ ਮਾਤਾ ਦੇ ਉਦਰ ਦੇ ਵਿੱਚ 9 ਮਹੀਨੇ ਪੁੱਠਾ ਲਟਕ ਕੇ, ਉਹ ਭੁੱਲ ਗਿਆ, ਉਹ ਵਿਸਰ ਗਿਆ। ਕਹਿੰਦੇ ਨਿਰੰਕਾਰ ਦੇ ਨਾਮ ਤੋਂ ਬਿਨਾਂ ਸਾਰੀ ਜ਼ਿੰਦਗੀ ਮੰਦੀ ਰੁੱਤ ਦੇ ਬਰਾਬਰ ਹੈ, ਗੰਦੀ ਰੁੱਤ ਹੈ, ਗੰਦਾ ਸਰੀਰ ਹੈ। ਕਹਿੰਦੇ ਇਹ ਇੰਝ ਹੀ ਸਮਝ ਜਿਵੇਂ ਬਿਸਟਾ ਕੀ ਕੀੜੇ ਬਿਸਟਾ ਮਾਹੇ ਸਮਾਏ। ਕਹਿੰਦੇ ਸਾਰੀ ਉਮਰ ਤੇਰੀ ਨਿਰੰਕਾਰ ਦੇ ਨਾਮ ਤੋਂ ਬਿਨਾਂ ਗੰਦਗੀ ਦੇ ਕੀੜੇ ਦੇ ਸਮਾਨ ਹੈ। ਇਸ ਤੋਂ ਵੱਡੀ ਤੁਲਨਾ ਸਤਿਗੁਰੂ ਕੋਈ ਨਹੀਂ ਦਿੰਦੇ। ਸੋ ਗੁਰੂ ਪਿਆਰੇ ਗੁਰੂ ਸਵਾਰੀ ਸਤਿਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਅਰਜਨ ਦੇਵ ਜੀ gurunanak ਦੇ ਘਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲਿਆ ਦੱਸਦਾ ਨਾ ਚਿਤਾਰਦੇ ਹੋਏ ਸਤਿ ਸੰਗਤ ਦੇ ਅਸੀਸ ਕਰੋ ਅਰਦਾਸ। ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਇਜਾਜ਼ਤ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।